ਜਿੱਦਣ ਬਾਬਾ ਜੀ ਮਿਲਣ ਆਏ, ਬਾਬਾ ਜੀ ਨੂੰ ਡੇਢ ਮਹੀਨਾ ਪਰਮਿਸ਼ਨ ਨਹੀਂ ਦਿੱਤੀ।
ਸਿਕਿਉਰਿਟੀ ਲੈਪਸ ਹੋਇਆ ਜੀ ਉਦੋਂ।
ਜਦੋਂ ਬਾਬਾ ਜੀ ਨੇ ਕਹਿਤਾ ਮੈਂ ਬਾਹਰ ਜਾ ਕੇ ਬੈਠੂੰਗਾ, ਫਿਰ ਇੱਕ ਮਿੰਟ 'ਚ ਜਦੋਂ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਪਰਮਿਸ਼ਨ ਜਾਰੀ ਕੀਤੀ। ਔਰ ਜਦੋਂ ਦੂਜੀ ਵਾਰੀ ਆਏ, ਜੇ ਇਸ ਐਸਐਸਪੀ ਦੀ ਅੱਜ ਇਸ ਗੱਲ ਨੂੰ ਤਸਦੀਕ ਕਰਦੀ ਸੀ ਕਿ ਇਹ ਸਰਕਾਰ ਦੀ ਮਨਸ਼ਾ, ਸੋਚ ਮਹਾਂਪੁਰਸ਼ਾਂ ਪ੍ਰਤੀ ਕੀ ਹੈ। ਸਵਾਲ ਤਾਂ ਪੁੱਛੇ ਗਏ ਸੀ ਮੈਨੂੰ ਠੋਕਣ ਵਾਸਤੇ, ਮਗਰ ਫੇਰ ਉਹੀ ਗੱਲ ਹੈ ਨਾ, ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ ਨਾ। ਜਿਹੜੀਆਂ ਮੁਲਾਕਾਤਾਂ ਹਰੇਕ ਉੱਥੇ ਕੈਦੀ ਦੀਆਂ ਜਾਂ ਹਵਾਲਾਤੀਆਂ ਦੀਆਂ ਜਿਹੜੀਆਂ ਰਾਈਟਸ ਨੇ, ਫੰਡਾਮੈਂਟਲ ਰਾਈਟਸ, ਕਿ ਉਹ ਆਪਦੇ ਵਕੀਲ ਨੂੰ ਮਿਲ ਸਕਦਾ, ਮੈਨੂੰ ਵਕੀਲ ਨੂੰ ਨਹੀਂ ਮਿਲਣ ਦਿੰਦੇ ਸੀ ਛੇਤੀ ਕਿਤੇ। ਫਿਰ ਆਪਦੇ ਰਿਸ਼ਤੇਦਾਰਾਂ ਨੂੰ ਸੱਤ ਸਾਢੇ ਸੱਤ ਮਹੀਨੇ ਮੈਂ ਆਪਦੇ ਬੱਚਿਆਂ ਨੂੰ ਨਹੀਂ ਮਿਲਿਆ, ਮੈਂ ਆਪਦੇ ਮਾਪਿਆਂ ਨੂੰ ਨਹੀਂ ਮਿਲਿਆ। ਦੋ ਵਾਰੀ ਮੇਰੇ ਘਰ ਦੇ ਮਿਲ ਕੇ ਗਏ, ਦੋ ਵਾਰੀ ਭੈਣ ਜੀ ਮਿਲ ਕੇ ਗਏ। ਜਦੋਂ ਇਹ ਕਾਨੂੰਨ ਕਹਿੰਦਾ ਤੁਸੀਂ ਮਿਲ ਸਕਦੇ ਹੋ, ਜਿੱਦਣ ਬਾਬਾ ਜੀ ਮਿਲਣ ਆਏ, ਬਾਬਾ ਜੀ ਨੂੰ ਡੇਢ ਮਹੀਨਾ ਪਰਮਿਸ਼ਨ ਨਹੀਂ ਦਿੱਤੀ।
ਸਿਕਿਉਰਿਟੀ ਲੈਪਸ ਹੋਇਆ ਜੀ ਉਦੋਂ।
ਜਦੋਂ ਬਾਬਾ ਜੀ ਨੇ ਕਹਿਤਾ ਮੈਂ ਬਾਹਰ ਜਾ ਕੇ ਬੈਠੂੰਗਾ, ਫਿਰ ਇੱਕ ਮਿੰਟ 'ਚ ਜਦੋਂ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਪਰਮਿਸ਼ਨ ਜਾਰੀ ਕੀਤੀ। ਔਰ ਜਦੋਂ ਦੂਜੀ ਵਾਰੀ ਆਏ, ਜੇ ਇਸ ਐਸਐਸਪੀ ਦੀ ਅੱਜ ਪਟਿਆਲੇ ਵਾਲੇ ਦੀ ਇਨਕੁਆਇਰੀ ਹਾਈ ਕੋਰਟ ਨੇ ਉਹਦੀ ਉਸ ਆਡੀਓ ਦੀ ਲਾਈ ਹੈ, ਜਦੋਂ ਲੋਕਤੰਤਰ ਦਾ ਘਾਣ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਜਦੋਂ ਕਹਿੰਦਾ ਸੀ ਕਿ ਕਾਗਜ਼ ਪਾੜਿਓ ਬਲਾਕ ਸੰਮਤੀ ਦੇ, ਜ਼ਿਲ੍ਹਾ ਪਰਿਸ਼ਦ ਦੇ, ਮਗਰ ਜਿੱਥੇ ਦਾਖਲ ਹੋਣੇ ਉੱਥੇ ਨਹੀਂ, ਇਹਨਾਂ ਨੂੰ ਘੇਰ ਕੇ ਪਹਿਲਾਂ ਹੀ ਪਾੜ ਦਿਓ। ਉਸ ਬੰਦੇ ਨੇ ਉਸ ਦਿਨ ਬਾਬਾ ਜੀ ਦੀ ਸਿਕਿਉਰਿਟੀ ਵੀ ਕੰਪਰੋਮਾਈਜ਼ ਕੀਤੀ। ਔਰ ਜਿਹੜੇ ਸਵਾਲ ਪੁੱਛੇ ਗਏ ਇੱਕ ਸਿਲੈਕਟਿਵ ਪ੍ਰੈਸ ਨੂੰ, ਕਿਉਂਕਿ ਜੇਲ੍ਹ ਬ੍ਰੇਕ ਤੋਂ ਬਾਅਦ, ਨਾਭਾ ਜੇਲ੍ਹ ਬ੍ਰੇਕ ਤੋਂ ਬਾਅਦ ਪ੍ਰੈਸ ਨੂੰ ਡਿਉੜੀ ਤੱਕ ਨਹੀਂ ਜਾਣ ਦਿੱਤਾ ਕਿਸੇ ਜੇਲ੍ਹ ਤੇ, ਮਗਰ ਉਸ ਦਿਨ ਸਿਲੈਕਟਿਵ ਪ੍ਰੈਸ ਨੂੰ ਜੇਲ੍ਹ ਤੇ ਡਿਉੜੀ ਤੱਕ ਲੈ ਕੇ ਆਏ ਤੇ ਸਵਾਲ ਵੀ ਉਸੇ ਐਸਐਸਪੀ ਨੇ ਦਿੱਤੇ। ਔਰ ਬਾਅਦ 'ਚ ਭਗਵੰਤ ਮਾਨ ਦੀ ਟਵੀਟ ਇਸ ਗੱਲ ਨੂੰ ਤਸਦੀਕ ਕਰਦੀ ਸੀ ਕਿ ਇਹ ਸਰਕਾਰ ਦੀ ਮਨਸ਼ਾ, ਸੋਚ ਮਹਾਂਪੁਰਸ਼ਾਂ ਪ੍ਰਤੀ ਕੀ ਹੈ।